ਕੀ ਨਾ ਪਾਜੀ ਆਪਣਾ ਹੋਰ ਕੀ ਸਮੱਸਿਆ ਮੇਰਾ ਨਾਮ ਭਵਿੰਦਰ ਸਿੰਘ ਜੇ ਮੈਂ ਇੱਥੇ ਆਰਮੀ ਦੀ ਵਿੱਚ ਜੌਬ ਕਰਦਾ ਮੇਰੇ ਘਰ ਦੇ ਬਾਰ ਬਾਰ ਬਿਲਕੁਲ ਇੰਨਾ ਗੰਦ ਪਿਆ ਹੋਇਆ ਪਿਛਲੇ ਡੇਢ ਮਹੀਨੇ ਤੋਂ ਤੇ ਇਸ ਤੋਂ ਪਹਿਲਾਂ ਵੀ ਦਿੱਕਤ ਆਈ ਸੀਗੀ ਇਹ ਹੁਣ ਦੀ ਦਿੱਕਤ ਨਹੀਂ ਇਹ ਪਹਿਲਾਂ ਦੀ ਵੀ ਦਿੱਕਤ ਆ ਪਹਿਲਾਂ ਵੀ ਪ੍ਰੋਬਲਮ ਸੋਲਵ ਕੀਤੀ ਸੀਗੀ ਪਰ ਉਸ ਤੋਂ ਬਾਅਦ ਵਿੱਚ ਹੁਣ ਆਉਂਦੇ ਨੇ ਆਂਦੇ ਚੱਕਰ ਲਾ ਕੇ ਚਲੇ ਜਾਂਦੇ ਨੇ ਮੇਰੇ ਸਾਈਡ ਵਾਲਾ ਸੀਵਰੇਜ ਤੇ ਬਿਲਕੁਲ ਹੀ ਬਲੌਕ ਪਿਆ ਇਹ ਪਹਿਲਾਂ ਵੀ ਨਹੀਂ ਖੁੱਲਿਆ ਤੇ ਹੁਣ ਵੀ ਨਹੀਂ ਖੁੱਲਿਆ ਇੱਕ ਸੀਵਰੇਜ ਸਿਰਫ ਖੁੱਲਿਆ ਉਦੋਂ ਦਾ ਤੋਂ ਉਤੋਂ ਬਾਅਦ ਵਿੱਚ ਇਦਾਂ ਹੀ ਗੰਦ ਪਿਆ ਹੋਇਆ ਇੱਥੇ ਆਉਣ ਜਾਣ ਵਾਲਿਆਂ ਨੂੰ ਵੀ ਦਿੱਕਤ ਹੁੰਦੀ ਆ ਸਾਨੂੰ ਘਰ ਦੇ ਵਿੱਚ ਬਹਿਣਾ ਮੁਸ਼ਕਲ ਹੋਇਆ ਪਿਆ دشਵਾਰ ਹੋਇਆ ਪਿਆ ਅਸੀਂ ਘਰ ਦੇ ਵਿੱਚ ਬੈਠ ਕੇ ਖਾਣਾ ਨਹੀਂ ਖਾ ਸਕਦੇ ਇੰਨਾ ਬੁਰੀ ਹਾਲਾਤ ਆ ਹੁਣ ਮੈਂ 1 ਮਹੀਨੇ ਬਾਅਦ ਤੇ ਛੁੱਟੀ ਆਇਆ ਛੁੱਟੀ ਆ ਕੇ ਮੈਂ ਇੱਥੇ ਰੋਟੀ ਨੀ ਬੈ ਕੇ ਅੰਦਰ ਖਾ ਸਕਦਾ ਤਾਂ ਮੈਂ ਕੀ ਕਰਾਂਗਾ ਇਹ ਦੇਸ਼ ਕੀ ਆ ਸਮੱਸਿਆ ਦਾ ਕਿਉਂ ਨਹੀਂ ਹੱਲ ਹੋ ਰਿਹਾ ਬੇਸ ਦੇਖੋ ਜੀ ਸੀਵਰੇਜ ਬਲਾਕ ਨੇ ਬਲਾਕੇ ਚ ਖੋਲ ਹੀ ਨਹੀਂ ਰਹੀ ਕਿਉਂ ਨਹੀਂ ਖੋਲ ਰਹੀ ਕੀ ਕਾਰਨ ਦੇਖੋ ਜੀ ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੈ ਇਹ ਚੀਜ਼ ਦਾ ਇਹਨਾਂ ਨੂੰ ਚਾਹੀਦਾ ਇੱਕ ਤੇ ਗਲੀ ਨੀਵੀਂ ਆ ਗਲੀ ਨੀਵੀਂ ਹੋਣ ਕਰਕੇ ਜਿਹੜਾ ਬਲਾਕ ਥੋੜਾ ਜਿਹਾ ਵੀ ਬਲਾਕ ਲੱਗਦੀ ਆ ਉਹਦੇ ਨਾਲ ਪਾਣੀ ਇੱਥੇ ਖੜਾ ਹੋ ਜਾਂਦਾ ਆ ਆਉਣ ਜਾਣ ਦੇ ਰਾਹੀਆਂ ਨੂੰ ਦੇਖੋ ਕਿੰਨੀ ਦਿੱਕਤ ਹੋ ਰਹੀ ਆ ਕਿੰਨੀ ਪਰੇਸ਼ਾਨੀ ਨਾਲ ਨਗਰ ਇਹ ਤੋਂ ਕਰਾਚ ਵੀ ਪਾਣੀ ਵਰਤ ਕਰਾਚ ਵੀ ਚਲਾ ਜਾਂਦਾ ਜੇ ਜਦੋਂ ਇਹ ਬਲਾਕ ਪੂਰੇ ਹੋ ਜਾਂਦੇ ਜੇ ਮੇਰਾ ਘਰ ਉੱਚਾ ਹੈ ਗਲੀ ਨਾਲੋਂ ਕਾਫੀ ਉੱਚਾ ਜਦੋਂ ਬਲਾਕ ਲੱਗ ਜਾਂਦਾ ਬਲਾਕ ਪਿੱਛੇ ਨੂੰ ਮਾਰ ਦਿੰਦਾ ਪੂਰਾ ਔਰ ਇਹਦੇ ਨਾਲ ਬੈਕ ਬਲਾਕ ਮਾਰਦਾ ਜਦੋਂ ਉਦੋਂ ਫਿਰ ਅੰਦਰ ਪਾਣੀ ਚਲਾ ਜਾਂਦਾ ਔਰ ਮੱਛਰ ਉਹ ਗਿਆਦਾ ਦੀ ਪ੍ਰੋਬਲਮ ਮੱਛਰ ਡੇਂਗੂ ਬੱਚਿਆਂ ਨੂੰ ਪਰੇਸ਼ਾਨੀ ਆਉਣ ਜਾਂ ਜਾਣ 'ਚ ਪਰੇਸ਼ਾਨੀ ਸਕੂਲ ਜਾਣ 'ਚ ਪਰੇਸ਼ਾਨੀ ਹੋ ਰਹੀ ਮੈਂ ਦਰਸ਼ਨ ਸਿੰਘ ਸੋਢੀ ਨਿਊਕ ਲੋਨੀ ਸੰਤਨਗਰ ਤੋਂ ਬੋਲ ਰਿਹਾ ਸਾਡੀ ਪ੍ਰੋਬਲਮ ਇਹ ਹੈ ਕਿ ਸਾਨੂੰ ਗਲੀ ਦਾ ਬਹੁਤ ਪ੍ਰੋਬਲਮ ਆ ਰਹੀ ਹੈ ਇੰਨਾ ਪਾਣੀ ਗੰਦਾ ਖੜਾ ਹੋਇਆ ਬੱਚਾ ਨੂੰ ਮਲੇਰੀਆ ਹੋ ਰਿਹਾ ਹੈ ਮੁਸ਼ਕਲ ਆ ਰਹੀ ਗੰਦੇ ਟਾਇਰਾਂ ਅੰਦਰ ਘਰਾਂ 'ਚ ਵੱਢ ਰਹੇ ਆ ਔਰ ਅਸੀਂ ਸਾਡੀ ਪਰਹਰਮਰੀ ਇਹ ਬੇਨਤੀ ਹੈ ਕਿ ਸਾਡੀ ਗਲੀ ਉੱਚੀ ਕੀਤੀ ਜਾਵੇ ਉੱਚੀ ਕਰਕੇ ਨਿਗਰ ਬਰਾਬਰੀ ਕੀਤਾ ਜਾਵੇ ਤਾਂ ਕਿ ਮਸਲਾ ਹੱਲ ਹੋ ਜਾਵੇ ਇਹਦਾ ਵੀ ਪ੍ਰੋਬਲਮ ਹੈ ਇਹਨੂੰ ਜਿਵੇਂ ਡੇਢ ਦੋ ਮਹੀਨੇ ਹੋ ਗਏ ਸਾਡੇ ਕੋਲ ਦੋ ਮਹੀਨੇ ਕਰ ਤੋਂ ਸਾਡੇ ਹੋ ਗਏ ਔਰ ਸਿਵਲ ਵਾਲੇ ਆਉਂਦੇ ਆ ਐਵੇਂ ਨੀ ਕਿ ਨਹੀਂ ਆਉਂਦੇ ਉਹਨਾਂ ਨੇ ਠੀਕ ਕੀਤੀ ਹੈ ਉਹ ਸਿਵਲ ਖੋੜ ਕੇ ਗਏ ਆ ਪਰ ਜਿਹੜੀ ਗਲੀ ਜਿਹੜੀ ਨੀਵੀ ਹੋਣ ਕਰਕੇ ਪ੍ਰੋਬਲਮ ਆ ਰਹੀ ਹੈ ਇਹ ਜਿੰਨੇ ਗਲੀ ਉੱਚੀ ਨਹੀਂ ਹੁੰਦੀ ਇਹ ਪ੍ਰੋਬਲਮ ਕਦੇ ਵੀ ਆਸਾਨ ਨਹੀਂ ਹੋ ਸਕਦੀ ਪਹਿਲਾਂ ਗਲੀ ਉੱਚੀ ਕਰਨ ਜਿਹੜੇ ਗੱਡਰ ਦੇਖੋ ਸਾਡੇ ਗੱਡਰਾਂ ਦਾ ਮਾਰਗ ਦੇਖੋ ਸਾਡੇ ਗੱਡਰ ਜਿਹੜੇ ਆ ਸਾਰੇ ਪੱਥਰ ਡਿੱਗ ਜਾਂਦੇ ਆ ਸੈਕੰਡ ਡਿੱਗ ਜਾਂਦੇ ਰੋਕੀ ਗੱਡੀਆਂ ਮੋੜ ਤੇ ਡਿੱਗ ਰਿਹਾ ਇਹਨਾਂ ਚੀਜ਼ ਨੂੰ ਠੀਕ ਕਰਨੇ ਨੂੰ ਉੱਚੇ ਵਾਲੇ ਆਉਂਦੇ ਆ ਤੇ ਠੀਕ ਨਹੀਂ ਹੁੰਦਾ ਨੇ ਉਹ ਕਰਕੇ ਠੀਕ ਆ ਕੇ ਜਾਂਦੇ ਆ ਉਹ ਆਉਂਦੇ ਆ ਆ ਕੇ ਠੀਕ ਕਰਕੇ ਜਾਂਦੇ ਆ ਨੇ ਪ੍ਰੋਬਲਮਸ ਬਹੁਤ ਸੋਲਵ ਇਹ ਕਿ ਗਲੀ ਉੱਚੀ ਹੋਵੇ ਮਿੱਟੀ ਭਰਵੇ ਉੱਚੀ ਕੀ ਲੈਵਲ ਕੇ ਜਾ ਗਲੀ ਦਾ ਬਰਾਬਰ ਤੇ ਫਿਰ ਗੱਡੀ ਗਲੀ ਦੀ ਪ੍ਰੋਬਲਮ ਸੋਲਵ ਹੋ ਜਾਂਦਾ ਉਹ ਆਉਂਦੇ ਜੀ ਉਹਨਾਂ ਦੇ ਦੋਸ਼ ਨਹੀਂ ਦਿੰਦੇ ਕਿ ਉਹ ਆਉਂਦੇ ਕੋ ਜੀ ਸਾਹਿਬ ਨਾਲ ਆਇਆ ਗੱਡੀ ਲੈ ਕੇ ਆਇਆ ਸਭ ਕੀਤਾ ਸਾਨੂੰ ਕਹਿੰਦਾ ਮੈਂ ਜਿਹੜੀ ਮੈਂ ਕੰਮ ਨਹੀਂ ਕੀਤਾ ਪਰ ਇਹ ਵਿਸਾਸ ਦਾ ਕੰਮ ਹੋ ਗਏ ਸਾਡਾ ਵਿਸਾਸ ਨਹੀਂ ਕਿ ਉਹ ਇਹ ਪੈਸੇ ਦੇਣਗੇ ਤਾਂ ਹੀ ਹੋਗਾ ਨਾ ਇਹਦਾ ਕਿੰਨੇ ਘਰਾਂ ਨੂੰ ਮੁਸ਼ਕਲ ਪੇਸ਼ ਆ ਰਹੀ ਸਿਕੰਦਰਾਂ ਚਾਰ ਤਿੰਨ ਚਾਰ ਘਰ ਆ ਜੀ ਜੀ ਚਾਰ ਹ ਕੀ ਕੀ ਪ੍ਰੋਬਲਮ ਆਂਦੀ ਐ ਤੇ ਕਰ ਕਰ ਗੰਦੇ ਪਾਣੀ ਗੰਦੇ ਪਾਣੀ ਦਾ ਮਲੇਰੀਆ ਹੋ ਰਿਆ ਸਾਡੇ ਗੱਡੀਆਂ ਟਾਇਰ ਜਿਹੜੇ ਗੰਦੇ ਗੋਹਾਂ ਨਾਲ ਲਿਬਰ ਗੰਦੇ ਨਾਲ ਲਿਬਰੇ ਅੰਦਰ ਪੜ ਜਾਂਦੇ ਵੀਰੇ ਅੱਜ ਬੈਠਾ ਸਾਡੇ ਅੰਦਰ ਮਸਕ ਪੈ ਰਿਹਾ ਸਾਡੇ ਜੋ ਟਾਇਰ ਲਿਬਰਦੇ ਸਾਰੇ ਅੰਦਰ ਜਾਂਦੇ ਸਾਡੇ ਕੀ ਕਰੀਏ ਅਸੀਂ ਕੀ ਕਰੀਏ ਮੋਰਸੇ ਅੰਦਰ ਲੈ ਕੇ ਕੱਢੇ ਪੈਰ ਸਾਡੇ ਲਿਪੜ ਜਾਂਦੇ ਐ ਕੀ ਕੀ ਕਿਦ ਨੂੰ ਜਾਈਏ ਬੱਚਾ ਮਲੇਰੀਆ ਹੋ ਗਿਆ ਜੀ ਵਜਨ ਵਾਲਾ ਉਹ ਸਰਕਾਰ ਦਾ ਕਹਿੰਦੀ ਮਲੇਰੀਆ ਤੋਂ ਬਾਅਦ ਗਮਲੇ ਜਾ ਕੇ ਪਾਣੀ ਤਾਂ ਸਾਡੇ ਸੜ ਜਾਂਦੀ ਐ ਤੇ ਆ ਗਰੋੜੇ ਪਾਣੀ ਖੜਾ ਕਰੀਦਾ ਇਹਨੂੰ ਕੋਈ ਦੇਦਾ ਆ ਇਹ ਨਗਰ ਕੌਂਸਲ ਦੀ ਹੱਤ ਜਾਂਦਾ ਹੈ ਨਾ ਕਿ ਤੁਮ ਸੁਣਿਆ ਸਮੱਸਿਆ ਕਦੀ ਕਦੀ ਨਗਰ ਕੌਂਸਲ ਨੂੰ ਵੀ ਮਿਲੇ ਹੋ ਨਹੀਂ ਨਹੀਂ ਮਿਲਿਆ ਮੈਂ ਕਦੀ ਨਹੀਂ ਗਿਆ ਉਹਨਾਂ ਨੂੰ ਐਪਲੀਕੇਸ਼ਨ ਦੇ ਦਿੱਤੀ ਨਹੀਂ ਦਿੱਤੀ ਅਸੀਂ ਜਿਹੜੇ ਜੇ ਜੇ ਸਾਹਿਬ ਜਿਹੜੇ ਜੇ ਸਾਹਿਬ ਆਉਂਦੇ ਹਨ ਨਾ ਨਗਰ ਕੌਂਸਲ ਦੀ ਹੱਤ ਜਾਂਦੀ ਹੈ ਸਮੱਸਿਆ ਕਦੀ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਜਾਂ ਇਹ ਉਹ ਵਗੈਰਾ ਨੂੰ ਮਿਲੇ ਅਸੀਂ ਜੇ ਸਾਹਿਬ ਨੂੰ ਹੋਰ ਸਾਹਿਬ ਨੂੰ ਮਿਲਿਆ ਜੀ ਉਹਨਾਂ ਨੂੰ ਦੱਸਿਆ ਪਰ ਹਿੱਟਣ ਤੇ ਅਜੇ ਤੱਕ ਕੋਈ ਨੂੰ ਕੁਝ ਦੱਸਤਾ ਨਹੀਂ ਹੈ ਜੇ ਸਾਹਿਬ ਨੂੰ ਦੱਸਿਆ ਸਭ ਇਹ ਉੱਚੇ ਕਰਾਓ ਕਹਿੰਦੇ ਅਸੀਂ ਕਰਾਵਾਂਗੇ ਪਰ ਹੁੰਦਾ ਨਹੀਂਗਾ ਜੇ ਸਾਹਿਬ ਆਏ ਜਿਹੜੇ ਸਿਵਲ ਬੋਰਡ ਦੇ ਹੈ ਨਾ ਜੇ ਸਾਹਿਬ ਉਹ ਆਏ ਸੀਗੇ ਉਹਨਾਂ ਕਹਿੰਦੇ ਸੀ ਇੱਕ ਐਸਟੀ ਕਰਾਓ ਉਹ ਕੋਈ ਨਹੀਂ ਕਰਾਵਾ ਦੇ ਪਰ ਹੋਇਆ ਨਹੀਂ ਲਗਾਤਾਰ ਕਿੰਨੀ ਦੇਰ ਤੋਂ ਹੋਇਆ ਸਮੱਸਿਆ ਇਹ ਤੇਰੀ ਤਾਂ ਤੇਰੀ 2-3 ਮਹੀਨੇ ਤੋਂ ਹੀ ਹੋਈ ਐ ਸੀ ਪਹਿਲਾਂ ਠੀਕ ਸੀ ਪ੍ਰੋਬਲਮ ਆ ਰਹੀ ਐ ਤੁਹਾਨੂੰ ਮੈਂ ਨੰਮਨ ਮਨਮੋਲਸੋੜੀ ਐ ਮੈਂ ਨਿਊ ਸੰਦਰ ਕਲੋਨੀ ਤੋਂ ਆਂ ਸਾਨੂੰ ਸਕੂਲ ਜਾਣ ਤੋਂ ਇਹ ਬਹੁਤ ਪ੍ਰੋਬਲਮ ਹੁੰਦੀ ਆ ਤੇ ਤੋਂ ਬਹੁਤ ਬਿਮਾਰੀਆਂ ਚਲਦੀਆਂ ਐ ਜਿਦਾ ਕੀ ਡੇਂਗੂ ਮਲੇਰੀਆ ਟਾਈਫਾਈਡ ਬਹੁਤ ਸਾਰੀ ਬਿਮਾਰੀਆਂ ਸਟਾਰਟ ਹੋ ਸਕਦੀਆਂ ਵਾ ਤੇ ਸਾਨੂੰ ਜਲਦ ਜਲਦ ਜਿਹੜੀ ਗਲੀ ਐ ਇਹਨੂੰ ਥੋੜਾ ਉੱਚਾ ਕਰਨਾ ਚਾਹੀਦਾ ਤੇ ਇਤਨਾ ਪੂਰੇ ਇਸ ਕਲੋਨੀ ਦੀ ਜਿਹੜੀ ਆ ਗਲੀ ਐ ਤੇ ਬਹੁਤ ਗੰਦਾ ਪ੍ਰਭਾਵ ਪੈਂਦਾ ਤੇ ਇਸ ਦਾ ਕਿ ਉਹਨੂੰ ਇਹ ਸਰਕਾਰ ਨੂੰ ਕਰਨਾ ਚਾਹੀਦਾ ਇਹ ਚੀਜ਼ ਨੂੰ ਕਿ ਇਹਨੂੰ ਮੋਟੀਵੇਟ ਕਰਨਾ ਚਾਹੀਦਾ ਕਿ ਆ ਗਲੀ ਉੱਤੇ ਚੱਕਣੀ ਚਾਹੀਦੀ ਐ ਜ਼ਿਆਦਾ ਕਿਉਂਕਿ ਦੂਸਰੀ ਗਲੀ ਤੇ ਨੀਵੀਆਂ ਤੇ ਇੱਥੇ ਸਾਰਾ ਪਾਣੀ ਇਕੱਠਾ ਹੋ ਜਾਂਦਾ ਬਸ ਉੱਚਾ ਇਲਾਕਾ ਹੈ ਇਸ ਕਰਕੇ ਪਾਣੀ ਇੱਕੋ ਨਹੀਂ ਨਿਕਲਦਾ ਨਹੀਂ ਨੀਵਾਂ ਵਾਲੀ ਕਾ ਇਲਾਕਾ ਹੈ ਅੱਛਾ ਸਾਰਾ ਪਾਣੀ ਇੱਧਰ ਨੂੰ ਆਉਂਦਾ ਹਾਂਜੀ ਇੱਧਰ ਨੂੰ ਆਉਂਦਾ ਨਹੀਂ ਦੇ ਤੋ ਇਹ ਸਮੱਸਿਆ ਇਹ 1 2 ਮਨਸ ਹੋ ਗਿਆ ਇਹਨੂੰ ਇਹ ਆ ਚੀਜ਼ ਨਹੀਂ